ਮੈਂ ਹਾਂ ਦੀਪ ਮਜੀਠੀਆ, ਤੁਸੀਂ ਵੇਖ ਰਹੇ ਹੋ Deep Punjab news channel. N O C ਖਤਮ ਕਰਨ ਵਾਲਾ ਸੋਧ ਬਿੱਲ ਲਾਗੂ ਕਰਾਉਣ ਲਈ ਪ੍ਰਾਪਰਟੀ ਡੀਲਰ ਐਸੋਸੀਏਸਨ ਨੇ ਭੰਡਾਰੀ ਪੁਲ ਤੇ ਕੀਤਾ ਰੋਸ ਪ੍ਰਦਰਸ਼ਨ। ਇਹ ਰਿਪੋਰਟ ਤੁਸੀਂ ਦੋ ਜੋ ਵੇਖ ਰਹੇ ਹੋ, ਇਹ ਕ੍ਰਾਂਤੀਪਾਲ ਚੌਹਾਨ ਵੱਲੋਂ ਰਿਪੋਰਟ ਤਿਆਰ ਕੀਤੀ ਗਈ ਹੈ, ਜੋ ਤੁਸੀਂ Deep Punjab ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਵੇਖ ਰਹੇ ਹੋ।
ਹਾਂਜੀ, ਅੱਜ ਜਿਹੜਾ ਕਿ ਤੁਹਾਡਾ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਜਿਹੜਾ ਕਿ ਇੱਥੇ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਮੌਕੇ? ਨਾਮ ਦੱਸ।
ਮੈਂ ਹਰਪਾਲ ਸਿੰਘ ਪੰਨੂ, ਸੇਵਾਦਾਰ, ਪ੍ਰਾਪਰਟੀ ਡੀਲਰ ਐਸੋਸੀਏਸਨ। ਅੱਜ ਦਾ ਜਿਹੜਾ ਸਾਡਾ ਸ਼ਾਂਤਮਈ ਰੋਸ ਧਰਨਾ ਹੈ, ਇਹ ਸਰਕਾਰ ਵੱਲੋਂ ਜੋ ਵਾਰ-ਵਾਰ ਵਾਅਦੇ ਕੀਤੇ ਗਏ ਐਨ ਓ ਸੀ ਦੇ ਮਸਲੇ ਦੇ ਵਿੱਚ, ਵਾਰ-ਵਾਰ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਸਟੇਜਾਂ ਤੋਂ ਇਹ ਅਨਾਊਂਸ ਕੀਤਾ ਗਿਆ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਜਦੋਂ ਐਲਾਨ ਕਰਦੇ ਨੇ ਕਿ ਰਜਿਸਟਰੀ ਕਰਾਉਣ ਵਾਸਤੇ ਐਨ ਓ ਸੀ ਦੀ ਸ਼ਰਤ ਖਤਮ, ਬਿਜਲੀ ਦੇ ਮੀਟਰ ਲਵਾਉਣ ਵਾਸਤੇ ਐਨ ਓ ਸੀ ਦੀ ਸ਼ਰਤ ਖਤਮ, ਔਰ ਇਹ ਗੱਲਾਂ ਕਰਕੇ ਸਟੇਜਾਂ ਦੇ ਵਿੱਚੋਂ ਉਹ ਲੋਕਾਂ ਦੀ ਵਾਹ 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 ਖੱਟਦੇ ਨੇ ਔਰ ਵਾਹ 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 ਖੱਟ ਕੇ ਜਦੋਂ ਕਿਤੇ ਇਲੈਕਸ਼ਨ ਦੇ ਦਿਨ ਹੁੰਦੇ ਆ, ਇਹ ਬਸ ਐਲਾਨ ਕਰਕੇ ਤੇ ਇਹ ਵੋਟਾਂ ਬਟੋਰਨ ਦੀ ਗੱਲ ਕਰਦੇ ਆ। ਪਰ ਜਦੋਂ ਕਿ ਇਹ ਜਿਸ ਤਰ੍ਹਾਂ ਇਹ ਪਹਿਲਾਂ ਕਮੇਡੀ ਕਰਦੇ ਸੀ ਨਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਇਹਨਾਂ ਨੇ ਉਹੋ ਹੀ ਕੰਮ ਹੁਣ ਸਮਝਾਇਆ ਵੀ ਸ਼ਾਇਦ ਲੋਕਾਂ ਨੂੰ ਹਸਾ ਹਸੂ ਕੇ ਲਾਲਾ ਲਾਲਾ ਕਰਕੇ ਤੇ ਆਪਣਾ ਕੰਮ ਚੱਲਦਾ ਜਾਏਗਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਦੇ ਲੋਕ ਅੱਜ ਪੜ੍ਹੀ ਲਿਖੀ ਜਨਤਾ ਹੋ ਗਈ ਆ, ਅਨਪੜ੍ਹ ਨਹੀਂ ਰਹਿ ਗਏ, ਉਹਨਾਂ ਨੂੰ ਸਾਰੇ ਜਾਣਦੇ ਨੇ। ਅੱਜ ਜੋ ਮੁੱਖ ਮੰਤਰੀ ਨੇ ਤਿੰਨ ਵਾਰੀ ਐਲਾਨ ਕੀਤਾ ਔਰ ਫਿਰ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰ ਦਿੱਤਾ ਕਿ ਜਿਹੜੀ ਐਨ ਓ ਸੀ ਦੀ ਸ਼ਰਤ ਖਤਮ ਕੀਤੀ ਜਾਂਦੀ ਆ, ਰਜਿਸਟਰੀ ਵਾਸਤੇ ਐਨ ਓ ਸੀ ਨਹੀਂ, ਪੰਜ ਸੌ ਗਜ ਤੱਕ ਐਨ ਓ ਸੀ ਦੀ ਲੋੜ ਨਹੀਂ ਆ, ਬਿਜਲੀ ਦਾ ਮੀਟਰ ਲਵਾਉਣ ਵਾਸਤੇ ਐਨ ਓ ਸੀ ਦੀ ਲੋੜ ਨਹੀਂ ਆ। ਅੱਜ ਪੂਰਾ ਇੱਕ ਮਹੀਨਾ ਹੋ ਗਿਆ, ਇਹਦਾ ਅੱਜ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਇਸ ਕਰਕੇ ਅੱਜ ਸਰਕਾਰ ਨੂੰ ਜਗਾਉਣ ਵਾਸਤੇ, ਕੰਨਾਂ ਦੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ real Punjab real estate association ਵੱਲੋਂ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਭੰਡਾਰੀ ਪੁਲ ਤੇ ਸ਼ਾਂਤਮਈ ਰੋਸ ਧਰਨਾ ਜਿਹੜਾ ਦਿੱਤਾ ਜਾ ਰਿਹਾ, ਤਾਂ ਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ ਤੇ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕਰੇ, ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲ ਸਕੇ।
ਆਮ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਮ ਗਰੀਬ ਬੰਦਾ ਅੱਜ ਕੱਲ੍ਹ ਘਰ ਮਸਾਂ ਲੈਂਦਾ, ਪਰ ਬਿਜਲੀ ਦੇ ਮੀਟਰ ਵਾਲੀ ਐਨ ਓ ਸੀ ਮੰਗੀ ਜਾਂਦੇ। ਪਿਛਲੀ ਵਾਰੀ ਵੀ ਇਹਨਾਂ ਨੇ ਐਨ ਓ ਸੀ ਜਿਹੜੀ ਕਿ ਕਿਹਾ ਸੀ ਕਿ ਖਤਮ ਕਰ ਦਿੱਤੀ ਗਈ ਹੈ, ਪਰ
ਪੰਜ ਲੱਖ ਤੱਕ ਦੀ ਕਹਿੰਦੇ ਕਿ ਐਨ ਓ ਸੀ ਕੋਈ ਨਹੀਂ ਹੈ।
ਹਾਂਜੀ,
ਪੰਜ
ਪੰਜ ਸੌ ਗਜ ਤੱਕ ਦੀ ਜਿਹੜੀ ਐਨ ਓ ਸੀ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਪਰ ਅਜੇ ਤੱਕ ਸੋਧ ਬਿੱਲ ਲਾਗੂ ਨਹੀਂ ਕੀਤਾ।
ਬਸ ਉਹ ਹੈ ਨਾ, ਪੰਜ ਸੌ ਗਜ ਤੱਕ ਐਨ ਓ ਸੀ ਖਤਮ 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 ਹੋਈ ਕਿੱਥੇ? ਅੱਜ ਤੁਸੀਂ ਤਹਿਸੀਲਾਂ ਦੇ ਵਿੱਚ ਜਾ ਕੇ ਵੇਖੋ ਕਿ ਇੱਕ ਗਜ ਦੀ ਜਿਹੜੀ ਆ ਰਜਿਸਟਰੀ, ਜਿਹੜਾ ਤਹਿਸੀਲਦਾਰ ਕਹਿੰਦਾ ਐਨ ਓ ਸੀ ਲਿਆਓ ਫਿਰ ਰਜਿਸਟਰੀ ਕਰਨੀ ਆ। ਇੱਥੋਂ ਤੱਕ ਮੈਂ ਕਹਿੰਦਾ ਪੰਜ ਸੌ ਗਜ ਦੀ ਛੱਡੋ, ਸੌ ਗਜ ਦੀ ਰਜਿਸਟਰੀ ਦੀ ਤੁਹਾਡੇ ਕੋਲ ਆ ਸੌ ਗਜ ਦੀ ਐਨ ਓ ਸੀ ਹੈਗੀ ਆ, ਉਹਦੇ ਵਿੱਚੋਂ ਤੁਸੀਂ ਪੰਜਾਹ ਗਜ ਦੀ ਰਜਿਸਟਰੀ ਕਰਾਉਣੀ ਆ, ਕਹਿੰਦੇ ਐਨ ਓ ਸੀ ਫਿਰ ਲੈ ਕੇ ਆਓ। ਸਭ ਤੋਂ ਵੱਡਾ ਧੱਕਾ ਸਰਕਾਰ ਇਹ ਕਰ ਰਹੀ ਆ। ਜੇ ਤੁਹਾਡੇ ਕੋਲ ਪਚਾਨਵੇਂ ਦੀ ਰਜਿਸਟਰੀ ਪੁਰਾਣੀ ਹੈਗੀ ਆ ਦੋ ਸੌ ਗਜ ਦੀ, ਉਹਦੇ 'ਚੋਂ ਤੁਸੀਂ ਸੌ ਗਜ ਦੀ ਰਜਿਸਟਰੀ ਕਰਨਾ ਚਾਹੁੰਦੇ ਆ, ਕਹਿੰਦੇ ਐਨ ਓ ਸੀ ਲੈ ਕੇ ਆਓ। ਇੱਕ ਪਲਾਟ ਦੀ ਦੋ ਦੋ ਵਾਰੀ ਰਜਿਸਟਰੀ ਸਰਕਾਰ ਲੈ ਰਹੀ ਆ, ਸਰਾਸਰ ਇਹ ਲੁੱਟ ਆ।
ਆਮ ਜਨਤਾ ਦੀ ਲੁੱਟ ਹੈ, ਲੁੱਟ ਕਰ ਰਹੀ ਹੈ ਸਰਕਾਰ।
ਆਮ ਲੋਕਾਂ ਨੇ ਆਮ ਸਰਕਾਰ ਬਣਾਈ, ਪਰ ਅੱਜ- ਅੱਜ ਆਮ ਲੋਕ ਹੀ ਪਰੇਸ਼ਾਨ ਨੇ।
ਬਿਲਕੁਲ ਜੀ, ਬੜੇ ਚਾਵਾਂ ਨਾਲ ਸਰਕਾਰ ਬਣਾਈ ਸੀਗੀ ਕਿ ਸ਼ਾਇਦ ਬਦਲਾਅ ਆਵੇਗਾ, ਪਰ ਇਹੋ ਜਿਹਾ ਬਦਲਾਅ ਲੈ ਆਂਦਾ ਇਹਨਾਂ ਤੇ ਆਮ ਗਰੀਬ ਨੂੰ ਚੱਕੀ ਦੇ ਵਿੱਚ ਜਿਸ ਤਰ੍ਹਾਂ ਅ, ਦਾਣੇ ਪੀਸੇ ਜਾਂਦੇ, ਇਸ ਤਰ੍ਹਾਂ ਪੀਸ ਕੇ ਰੱਖ ਦਿੱਤਾ।
ਕਿੰਨੇ ਵਜੇ ਤੱਕ ਰਹੇਗਾ ਤੁਹਾਡਾ ਰੋਸ ਪ੍ਰਦਰਸ਼ਨ?
ਸਾਡਾ ਰੋਸ ਪ੍ਰਦਰਸ਼ਨ ਜਿਹੜਾ ਅੱਜ ਸ਼ਾਮ ਚਾਰ ਵਜੇ ਤੱਕ ਰਹੇਗਾ ਜੀ।